ਅੱਜ ਕੱਲ੍ਹ ਦੇ ਇਸ ਸੋਸ਼ਲ ਮੀਡੀਆ ਯੁੱਗ ਦੇ ਵਿੱਚ ਅਸੀਂ Facebook, Instagram, Snapchat ਅਤੇ ਹੋਰ ਬਥੇਰੇ ਐਪਾਂ ਦੇ ਵਿੱਚ ਇੰਨੇ ਖੁੱਭ ਗਏ ਹਾਂ ਕਿ ਅਸੀਂ ਆਪਣਾ ਡਾਟਾ ਜਿਹੜਾ ਹੈ ਉਹ ਚੋਰੀ ਹੋਣ ਤੋਂ ਬਚਾ ਹੀ ਨਹੀਂ ਸਕਦੇ ਹਾਂ। ਅੱਜ ਕੱਲ੍ਹ ਜਿਹੜੀ ਪੂਰੀ ਵਿਸ਼ਵ ਦੇ ਵਿੱਚ ਇੱਕ ਡਾਰਕ ਵੈਬ ਕਰਕੇ ਲੋਕ ਬਹੁਤ ਸੁਣਦੇ ਹੋਣਗੇ, ਸ਼ਾਇਦ ਤੁਹਾਡੇ ਇੰਸਟਾਗ੍ਰਾਮ, Facebook and ਹੋਰ ਜਗ੍ਹਾ ਦੇ ਉੱਪਰ ਇਹ ਖਬਰ ਵੀ ਤੁਸੀਂ ਬਹੁਤ ਸੁਣੀ ਹੋਵੇਗੀ ਕਿ ਬਈ ਡਾਰਕ ਵੈਬ ਨਾਂ ਦੀ ਇੱਕ ਚੀਜ਼ ਹੈ, ਜਿਸ ਜਗ੍ਹਾ ਦੇ ਉੱਪਰ ਸਾਡਾ ਪਰਸਨਲ ਡਾਟਾ ਜਿਹੜਾ ਹੈ ਉਹ ਯੂਜ਼ ਹੁੰਦਾ ਹੈ। ਉਸ ਜਗ੍ਹਾ ਤੋਂ ਸਾਡੇ ਪਰਸਨਲ ਡਾਟੇ ਨੂੰ ਚੋਰੀ ਕਰਕੇ ਕਈ ਚੀਜ਼ਾਂ ਜਿਹੜੀਆਂ ਨੇ ਉਹ ਕੀਤੀਆਂ ਜਾਂਦੀਆਂ ਨੇ। ਇਹ ਤਾਂ ਅਸੀਂ ਬਹੁਤ ਸੁਣਿਆ ਹੋਵੇਗਾ, ਪਰ ਐਕਚੁਅਲ ਦੇ ਵਿੱਚ ਉਹ ਪਰਸਨਲ ਡਾਟਾ ਕਿਵੇਂ ਲੀਕ ਹੁੰਦਾ ਹੈ, ਸਾਡਾ ਉਹ ਡਾਟਾ ਜੋ ਅਸੀਂ ਲੁਕਾ ਕੇ ਰੱਖਦੇ ਹਾਂ, ਜੋ ਸਾਨੂੰ ਲੱਗਦਾ ਕਿ ਵੀ ਸਾਡੇ ਤੋਂ ਇਲਾਵਾ ਕਿਸੇ ਨੂੰ ਨਹੀਂ ਪਤਾ ਹੈ, ਉਹ ਕਿਵੇਂ ਲੀਕ ਹੁੰਦਾ ਹੈ, ਉਸ ਬਾਰੇ ਜਿਹੜੀ ਹੈ ਉਹ ਅੱਜ ਅਸੀਂ ਗੱਲਬਾਤ ਕਰਾਂਗੇ। ਤਰਕ ਦੇ ਆਧਾਰ ਦੇ ਉੱਪਰ ਗੱਲਬਾਤ ਜ਼ਰੂਰ ਕਰਾਂਗੇ ਤਾਂ ਕਿ ਤੁਹਾਡੇ ਤੱਕ ਇਹ ਗੱਲਾਂ ਜ਼ਰੂਰ ਪਹੁੰਚਣ ਅਤੇ ਤੁਹਾਨੂੰ ਬੈਨੀਫਿਟ ਹੋਵੇ, ਤੁਸੀਂ ਜਾਣ ਸਕੋ ਕਿ ਕਿਵੇਂ ਤੁਹਾਡਾ ਪਰਸਨਲ ਡਾਟਾ ਇਹ ਡਾਰਕ ਵੈਬ ਦੇ ਉੱਪਰ ਜਾਂਦਾ ਹੈ ਅਤੇ ਹੋਰ ਲੋਕ ਜਿਹੜੇ ਸਾਈਬਰ ਠੱਗ ਨੇ ਉਹ ਤੁਹਾਨੂੰ ਕਿਵੇਂ ਚੂਨਾ ਲਗਾਉਂਦੇ ਨੇ, ਕਿਵੇਂ ਤੁਹਾਡੇ ਤੋਂ ਜਿਹੜੀ ਹੈ ਉਹ ਠੱਗੀ ਕਰਦੇ ਨੇ। ਸਾਡੇ ਨਾਲ ਜਾਣਕਾਰ ਮੌਜੂਦ ਨੇ, ਅਸੀਂ ਜ਼ਰੂਰ ਗੱਲਬਾਤ ਕਰਾਂਗੇ। ਪਹਿਲਾਂ ਤਾਂ ਸਵਾਗਤ ਕਰਦੇ ਹਾਂ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ, ਸ਼ੁਕਰੀਆ ਤੁਸੀਂ ਸਮਾਂ ਦਿੱਤਾ।
Thank you ਜੀ, thank you very much.
ਅੱਛਾ, ਬੜਾ ਅੱਛਾ ਤੁਸੀਂ ਇੱਕ ਤਾਂ ਉਪਰਾਲਾ ਵੀ ਕਰ ਰਹੇ ਹੋ ਕਿ ਬਈ ਲੋਕਾਂ ਨੂੰ ਇਹ ਸਿੱਖਿਆ ਜ਼ਰੂਰ ਦਿੱਤੀ ਜਾਵੇ ਕਿ ਬਈ ਇੰਸਟਾਗ੍ਰਾਮ, ਸੋਸ਼ਲ ਮੀਡੀਆ ਦੇ ਵਿੱਚ ਇੰਨਾ ਨਾ ਖੁੱਭ ਜਾਓ ਕਿ ਤੁਸੀਂ ਆਪਣਾ ਪਰਸਨਲ ਡਾਟਾ, ਤੁਸੀਂ ਆਪਣਾ ਉਹ ਡਾਟਾ ਜਿਹੜਾ ਤੁਹਾਨੂੰ ਆਪਣੇ ਕੋਲ ਹੀ ਰੱਖਣਾ ਚਾਹੀਦਾ, ਉਹ ਤੁਸੀਂ ਦੁਨੀਆ ਭਰ ਨੂੰ ਜਿਹੜਾ ਹੈ ਉਹ ਦੇ ਰਹੇ ਹੋ, ਡਾਰਕ ਵੈਬ ਦੇ ਉੱਪਰ ਖੁੱਲ੍ਹੇਆਮ ਜਿਹੜਾ ਛੱਡ ਰਹੇ ਹੋ। ਥੋੜ੍ਹਾ ਜਿਹਾ ਮੈਨੂੰ ਜ਼ਰੂਰ ਸਮਝਾਓ ਅਸਲ ਦੇ ਵਿੱਚ ਡਾਰਕ ਵੈਬ ਕੀ ਹੈ, ਕਿਵੇਂ ਡਾਰਕ ਵੈਬ ਦੇ ਉੱਪਰ ਸਾਡਾ ਜਿਹੜਾ ਡਾਟਾ ਹੈ, ਪਰਸਨਲ ਡਾਟਾ ਹੈ, ਚਾਹੇ ਉਹ ਡੇਟ ਆਫ ਬਰਥ ਹੋਵੇ, ਨਾਮ ਹੋਵੇ, ਆਧਾਰ ਕਾਰਡ ਨੰਬਰ ਹੋਵੇ, ਈਮੇਲ ਐਡਰੈਸ ਹੋਵੇ, ਹੋਰ ਕਈ ਚੀਜ਼ਾਂ ਨੇ, ਉਹ ਕਿਵੇਂ ਯੂਜ਼ ਹੋ ਜਾਂਦੀਆਂ ਨੇ, ਥੋੜ੍ਹਾ ਜਿਹਾ ਇਸ ਬਾਰੇ ਬਰੀਫ ਕਰੋ।
ਦੇਖੋ, ਮੈਂ ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਧੰਨਵਾਦ ਕਹਿਣਾ ਚਾਹਾਂਗਾ। ਦੇਖੋ, ਅਸੀਂ ਜਦੋਂ ਵੀ ਕੋਈ ਬੈਂਕ 'ਚ ਜਾਂਦੇ ਹਾਂ, ਉਹ ਸਾਨੂੰ ਸਾਡੇ ਤੋਂ ਪਹਿਲਾਂ ਸਾਡਾ ਨੰਬਰ ਪੁੱਛਦੇ ਨੇ, ਮੋਬਾਈਲ ਨੰਬਰ। ਅੱਜ ਕੱਲ੍ਹ ਤਾਂ ਜੀਮੇਲ ਜਾਂ ਈਮੇਲ ਕੋਈ ਵੀ ਪੁੱਛਦੇ ਨੇ, ਦਿਓ। ਮੈਂ ਚਾਹੁੰਦਾ ਕਿ ਜਦੋਂ ਵੀ ਤੁਸੀਂ ਕਿਸੇ ਬੈਂਕ ਦੇ ਵਿੱਚ ਆਪਣਾ ਨੰਬਰ ਜਾਂ ਜਿੱਥੇ ਵੀ ਫਾਈਨੈਂਸ਼ੀਅਲ ਤੁਸੀਂ ਯੂਜ਼ ਕਰਨਾ, ਉੱਥੇ ਮੋਬਾਈਲ ਨੰਬਰ ਉਹ ਦੇਣਾ ਹੈ ਜਿਹੜਾ ਤੁਸੀਂ ਹੋਰ ਕਿਤੇ ਯੂਜ਼ ਨਹੀਂ ਕਰਨਾ, ਨਾ ਕਿਸੇ ਨੂੰ ਦੇਣਾ। ਮੋਬਾਈਲ ਨੰਬਰ ਦੇ ਨਾਲ ਨਾਲ ਜਿਹੜਾ ਈਮੇਲ ਵੀ ਆ, ਉਹ ਵੀ ਤੁਸੀਂ ਕਿਤੇ ਯੂਜ਼ ਨਹੀਂ ਕਰਨਾ, ਤਾਂ ਕਿ ਉਹਦੀ ਜਾਣਕਾਰੀ ਕਿਸੇ ਨੂੰ ਮਿਲੇ ਨਾ। ਦੇਖੋ, ਆਪਾਂ ਨੂੰ ਪ੍ਰੀਕੌਸ਼ਨ ਕਰਨੇ ਪੈਣੇ, ਆਪਾਂ ਬਚ ਨਹੀਂ ਸਕਦੇ ਜਿੱਦਾਂ ਦੇ ਸਿਸਟਮ ਹੋ ਗਿਆ। ਦੂਸਰਾ, ਤੁਸੀਂ ਕਦੀ ਵੀ ਆਪਣੇ ਜਿਹੜੇ ਯੂਜ਼ਰ ਨੇਮ ਜਾਂ ਕ੍ਰੈਡੈਂਸ਼ੀਅਲਸ ਨੇ, ਉਹ ਕਿਸੇ ਵੀ ਆਨਲਾਈਨ ਵੈਬਸਾਈਟ, ਜਿੱਦਾਂ ਸ਼ਾਪਿੰਗ ਵੈਬਸਾਈਟਸ ਹੋ ਗਈਆਂ ਜਾਂ ਤੁਸੀਂ ਆਨਲਾਈਨ ਕੋਈ ਚੀਜ਼ ਆ ਖਰੀਦ ਰਹੇ ਹੋ, ਉੱਥੇ ਨਹੀਂ ਯੂਜ਼ ਕਰਨੀ ਆ। ਉਹਨਾਂ ਚੀਜ਼ਾਂ ਤੋਂ ਬਚਣਾ ਆ। ਔਰ ਆਪਣੇ ਮੈਂ ਅਸੀਂ ਅੱਜ ਦਾ ਜਿਹੜਾ ਮੇਨ ਇੱਕ ਹੋਰ ਬੜਾ ਇੰਪੋਰਟੈਂਟ ਹਿੱਸਾ ਸੀਗਾ, ਜਦੋਂ ਅਸੀਂ ਆਪਣਾ ਆਧਾਰ ਕਾਰਡ ਯੂਜ਼ ਕਰਦੇ, ਤੁਸੀਂ ਆਧਾਰ ਕਾਰਡ ਦੀ ਗੱਲ ਕੀਤੀ ਆ, ਆਧਾਰ ਕਾਰਡ ਆਪਾਂ ਕਿਸੇ ਨੂੰ ਦਿੰਦੇ ਆ, ਜਦੋਂ ਕਿਸੇ ਪ੍ਰਿੰਟ ਆਊਟ ਲਈ ਚਲੇ ਗਏ, ਉਹਨੂੰ ਕਿਹਾ ਵੀ ਇਹ ਸਾਡਾ ਆਧਾਰ ਕਾਰਡ ਹੈ, ਸਕੈਨ ਕਰਕੇ ਪ੍ਰਿੰਟ ਕਰ ਦਿਓ। ਉਹਨੇ ਸਕੈਨ ਕਰਕੇ ਕਾਪੀ ਆਪਣੇ ਕੋਲ ਰੱਖੀ ਹੋਈ ਹੈ, ਸੌਫਟ ਕਾਪੀ। ਹੁਣ ਉਹ ਸੌਫਟ ਕਾਪੀ ਦੇ ਉੱਤੇ ਜਿਹੜੇ 12 ਦੇ 12 ਡਿਜਿਟ ਆ, ਉਹ ਨਜ਼ਰ ਆ ਰਹੇ ਆ। ਇਸੇ ਚੀਜ਼ ਨਾਲ ਕੀ ਕਰਦੇ ਨੇ ਜਿਹੜੇ ਹੈਕਰਸ ਨੇ, ਜਿਨ੍ਹਾਂ ਨੂੰ ਤੁਸੀਂ ਹੈਕਰ ਬੋਲਦੇ, ਮੈਂ ਉਹਨਾਂ ਨੂੰ ਬੋਲਦਾ ਟੈਰਰਿਸਟ, ਉਹ ਕੀ ਕਰਦੇ ਨੇ, ਉਹ ਡਾਟਾ ਨੂੰ ਮਿਸਯੂਜ਼ ਕਰਦੇ ਨੇ। ਇਸੇ ਕਰਕੇ ਸੈਂਟਰ ਗਵਰਨਮੈਂਟ ਆਫ ਇੰਡੀਆ ਜਿਹੜੀ, ਉਹਨਾਂ ਨੇ ਜਿਹੜੀ ਅਫੀਸ਼ੀਅਲ ਵੈਬਸਾਈਟ ਹੈ ਜਿੱਥੇ ਆਧਾਰ ਕਾਰਡ ਡਾਊਨਲੋਡ ਹੁੰਦਾ ਆ, ਉਸੇ ਆਧਾਰ ਕਾਰਡ ਡਾਊਨਲੋਡ ਦੇ ਨਾਲ ਇੱਕ ਆਪਸ਼ਨ ਦੇਤੀ ਆ, ਮਾਸਕਡ ਆਧਾਰ ਕਾਰਡ।
ਤੁਸੀਂ ਜਦੋਂ ਡਾਊਨਲੋਡ ਕਰੋਗੇ, ਦੇਖੋਗੇ ਕਿ ਜਿਹੜੇ ਪਹਿਲਾਂ ਦੇ ਜਿਹੜੇ ਉਹਦੇ 8 ਡਿਜਿਟ ਨੇ, ਉਹ ਕ੍ਰਾਸ ਹੋ ਜਾਣਗੇ, ਅਖੀਰਲੇ 4 ਬਚਣਗੇ ਤੇ ਉਹ ਤੁਸੀਂ ਦਿਓ, ਆਥੈਂਟੀਕੇਟ ਨੇ, ਉਹ ਕੋਈ ਵੀ ਅਦਾਰਾ ਲਏਗਾ ਉਹਨੂੰ ਤੇ ਉਹ ਬਚ ਵੀ ਗਏ ਆਪਾਂ। ਇਹ ਗੱਲਾਂ ਛੋਟੀਆਂ ਨੇ ਲੇਕਿਨ ਕੰਮ ਆਉਣ ਵਾਲੀਆਂ।
ਅੱਛਾ, ਡਾਰਕ ਵੈਬ ਸਾਈਟ ਕੀ ਹੈ? ਇਸ ਦੇ ਉੱਪਰ ਕੀ ਹੁੰਦਾ ਹੈ? ਇਹ ਹੈਕਰ ਲਈ ਕਿਉਂ ਲਾਹੇਵੰਦ ਹੈ?
ਆ ਦੇਖੋ, ਮੈਂ ਹਮੇਸ਼ਾ ਇੱਕ ਛੋਟੀ ਜਿਹੀ ਚੀਜ਼ ਡਿਸਕਸ ਕਰਦਾ ਕਿ ਹਰੇਕ ਸਮਾਜ 'ਚ ਚੰਗੇ ਲੋਕ ਵੀ ਨੇ ਤੇ ਮਾੜੇ ਲੋਕ ਵੀ ਨੇ। ਇਹ ਮਾੜੇ ਲੋਕਾਂ ਦਾ ਅਦਾਰਾ ਹੈ ਇੰਟਰਨੈਟ ਤੇ, ਜਿਹਨੂੰ ਅਸੀਂ ਡਾਰਕ ਵੈਬ ਕਹਿੰਦੇ ਆ। ਉੱਥੇ ਕੀ ਕਰ ਰਹੇ ਨੇ? ਸਾਡਾ ਡਾਟਾ ਨੂੰ ਬਰੀਚ ਕਰ ਰਹੇ ਨੇ, ਬੈਠੇ ਨੇ, ਦੇਖ ਰਹੇ ਨੇ ਅਸੀਂ ਕਿਹੜੀ ਵੈਬਸਾਈਟ ਤੇ ਗਏ, ਕੀ ਛੱਡ ਕੇ ਆਏ, ਕਿਉਂਕਿ ਆਪਣੀ ਆਦਤ ਹੈ, ਜਦੋਂ ਆਪਾਂ ਘਰੋਂ ਵੀ ਉੱਠ ਕੇ ਨਿਕਲਦੇ, 50 ਗੱਲਾਂ ਤਾਂ ਘਰੇ ਹੀ ਛੱਡ ਜਾਂਦੇ ਆ। ਚਾਬੀ ਰਹਿ ਗਈ ਮੇਰੀ, ਮੇਰਾ ਪਰਸ ਰਹਿ ਗਿਆ, ਉਹ ਆਪਣੇ ਅਣਗਹਿਲੀ ਕਰਕੇ ਹੁੰਦਾ। ਇਦਾਂ ਦੀਆਂ ਕਈ ਚੀਜ਼ਾਂ, ਆਪਾਂ ਕਿਸੇ ਦੀ ਮਸ਼ੀਨ ਤੇ ਬੈਠ ਗਏ, ਉੱਥੇ ਆਪਾਂ ਆਪਣਾ ਯੂਜ਼ਰ ਨੇਮ ਪਾਸਵਰਡ ਲੌਗਇਨ ਕੀਤਾ, ਲੌਗਆਊਟ ਕਰਨਾ ਹੀ ਭੁੱਲ ਗਏ। ਹੁਣ ਉਸ ਚੀਜ਼ ਦਾ ਫਾਇਦਾ ਉਹ ਜਿਹੜੇ ਡਾਰਕ ਵੈਬ ਤੇ ਬੈਠੇ ਅਟੈਕਰਸ ਨੇ, ਉਹ ਕਰਦੇ ਨੇ।
ਅੱਛਾ, ਮੈਂ ਜ਼ਰੂਰ ਜਾਣਨਾ ਚਾਹੂੰਗਾ, ਅੱਜ ਕੱਲ੍ਹ ਦੇ ਇਸ ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਲੋਕ ਕਹਿੰਦੇ ਨੇ ਕਿ ਵੀ ਸਾਡੇ ਨਾਲ ਸਾਈਬਰ ਠੱਗੀ ਹੋ ਗਈ ਹੈ, ਸਾਨੂੰ ਪਤਾ ਨਹੀਂ ਲੱਗਾ, ਨਾ ਅਸੀਂ ਕਿਸੇ ਨੂੰ ਪਾਸਵਰਡ ਦਿੱਤਾ, ਨਾ ਅਸੀਂ ਕਿਸੇ ਨੂੰ ਆਪਣਾ ਕੋਈ ਚੀਜ਼ ਦੱਸਿਆ, ਫਿਰ ਵੀ ਸਾਡੇ ਨਾਲ ਸਾਈਬਰ ਠੱਗੀ ਹੋ ਗਈ। ਇਹ ਸਾਈਬਰ ਠੱਗੀ ਹੋਈ ਕਿਵੇਂ?
ਉਹਦੀ ਦੇਖੋ, ਮੈਂ ਛੋਟੀ ਜਿਹੀ ਐਗਜ਼ਾਮਪਲ ਤੁਹਾਨੂੰ ਹੁਣ ਥੋੜੀ ਦੇਰ ਪਹਿਲਾਂ ਦਿਖਾਈ ਸੀਗੀ ਕਿ ਇੱਕ ਜਰਨਲਿਸਟ ਸੀਗੇ, ਉਹਨਾਂ ਦੇ ਮੋਬਾਈਲ ਨੂੰ ਮੈਂ ਦੱਸਿਆ ਕਿ ਹਾਂਜੀ, ਬਿਲਕੁਲ ਦਿਖਾ ਸਕਦੇ ਹਾਂ ਜੀ।
ਤੁਸੀਂ ਇਹ ਦਿਖਾ ਸਕਦੇ ਹੋ ਸਾਨੂੰ? ਪਤਾ ਲੱਗ ਸਕਦਾ ਕਿ
ਤੁਸੀਂ ਆਪਣਾ ਕੋਈ ਵੀ ਸਾਨੂੰ ਆਪਣਾ ਮੋਬਾਈਲ ਦੇ ਦਿਓ, ਅਸੀਂ ਲਾਈਵ ਦਿਖਾ ਦਿੰਦੇ ਜੀ ਹੁਣੇ ਹੀ। ਦਿਖਾਓ, ਮੈਂ ਰਿੱਧੀ, ਚੈੱਕ ਕਰੋ ਫੋਨ।
ਪੋਜ਼ ਕਰੀ।
ਅਸੀਂ ਦਰਸ਼ਕਾਂ ਨੂੰ ਇਹ ਚੀਜ਼ ਲਾਈਵ ਵੀ ਦਿਖਾ ਸਕਦੇ ਹਾਂ। ਇਹਦੀ ਛੋਟੀ ਜਿਹੀ ਡੈਮੋ ਅਸੀਂ ਥੋੜੀ ਦੇਰ ਪਹਿਲਾਂ ਵੀ ਦਿਖਾਈ ਆ, ਹੁਣ ਵੀ ਤੁਹਾਡੇ ਚੈਨਲ ਤੇ ਅਸੀਂ ਦਰਸ਼ਕਾਂ ਲਈ ਇਹ ਜ਼ਰੂਰ ਉਪਰਾਲਾ ਕਰਾਂਗੇ, ਲਾਈਵ ਦਿਖਾਵਾਂਗੇ। ਸਾਡਾ ਇੱਕ ਟੀਮ ਮੈਂਬਰ ਸਾਡੇ ਨਾਲ ਆ, ਰਿੱਧੀ ਭਾਰਦਵਾਜ, ਉਹ ਤੁਹਾਨੂੰ ਦਿਖਾਣਗੇ ਜੀ।
ਅੱਛਾ, ਤੁਸੀਂ ਦਿਖਾ ਸਕਦੇ ਹੋ ਕਿਵੇਂ ਇਹ ਹੁੰਦਾ ਹੈ ਪ੍ਰੋਪਰ, ਮਤਲਬ ਸਾਡਾ ਡਾਟਾ ਜਿਹੜਾ ਹੈਗਾ ਹੈ ਉਹ ਕਿਸ ਤਰੀਕੇ ਦੇ ਨਾਲ ਚੋਰੀ ਹੁੰਦਾ ਹੈ?
ਕੈਮਰਾ ਉਧਰ ਪਲੀਜ਼।
ਤੁਸੀਂ ਦਿਖਾ ਸਕਦੇ
जी बिल्कुल, आपको मैं दिखाती हूँ। You have to firstly go to your Gmail, उसके बाद here Google account, उसके बाद सिक्योरिटी।
ਕਰਾ ਦਾਂਗੇ।
यहाँ पे जिसका ये फ़ोन है, ये आप दोनों दोनों सेटिंग्स ऑन है यहाँ पर। कई फ़ोनों में जिन्हें नहीं पता होता, वहाँ ऑफ होती है, because of which आपका डाटा डार्क वेब पे चल जाता है। यहाँ पे ऑन है तो this no problem. कुछ फ़ोन्स में अभी दिखा देते हैं हम आपको। कोई फ़ोन इसमें तो ऑन ऑलरेडी।
ऑलरेडी है तो आप यहाँ से सी रिजल्ट कर सकते हो sir.
हाँ।
You can see the results.
ਇੱਕ minute. ਅੱਛਾ, ਇਹਦੇ ਵਿੱਚ ਅਸੀਂ ਰਿਜ਼ਲਟ ਦੇਖ ਸਕਦੇ ਹਾਂ।
Results बिल्कुल रिजल्ट देख सकते हैं आप। आप चेक करिए, व्यू ऑल the result. अगर ये देखो, मॉनिटरिंग the dark web, तो इस टाइम सर 2021 दिसंबर 2021 को इसी मशीन से सेंसिटिव डाटा देखो शेयर हुआ, ईमेल शेयर हुआ और आप देखिएगा कहाँ पे शेयर हुआ, वो भी आपको जीमेल बताएगा। आप देखिए, यहाँ पे ईमेल है आपकी rajgupita@gmail.com, other information, user name और ये पासवर्ड है। जहाँ पे ये यूज़ हुआ है, वो उन्होंने आपको साथ में बता दिया कि ये दो चीज़ें किसी ने शेयर की नहीं है डार्क वेब पे, इंफॉर्मेशन वाज फाउंड। तो इसका मतलब कि आपने कहीं ना कहीं इस इंफॉर्मेशन को जब यूज़ किया होगा किसी अनऑथराइज वेबसाइट के ऊपर, तब वो ये वहाँ से ले गए। तो उन्होंने यूज़ किया, देखो लिखा है दिसंबर 2 21 के अंदर, तो आज से 4 साल पहले ये यूज़ हो गया।
ਮਤਲਬ ਅੱਛਾ, ਮਤਲਬ 4 ਸਾਲ ਪਹਿਲਾਂ ਇਹ ਮੇਰਾ ਡਾਟਾ ਜਿਹੜਾ ਹੈ ਕਿਸੇ ਨੇ ਯੂਜ਼
ਕਿਸੇ ਨੇ ਯੂਜ਼ ਕੀਤਾ। ਹੁਣ ਤੁਸੀਂ ਕਰਨਾ ਕੀ ਇਹਨੂੰ ਬਚਾਉਣ ਲਈ? ਇੱਕ ਤਾਂ ਇਨੇਬਲ ਕਰ ਲਿਆ, ਦੂਸਰਾ ਟੂ ਵੇ ਵੈਰੀਫਿਕੇਸ਼ਨ ਕਰਨੀ। ਇੱਕ ਅਸੀਂ ਸੌਫਟਵੇਅਰ ਦੱਸ ਰਹੇ ਹਾਂ, ਗੂਗਲ ਅਥੈਂਟੀਕੇਟਰ ਐਪ ਆ, ਇਹ ਫ੍ਰੀ ਆਫ ਕੋਸਟ ਤੁਹਾਨੂੰ ਮਿਲ ਜਾਏਗੀ। ਇਹਨੂੰ ਯੂਜ਼ ਕਰੋ ਤਾਂ ਕਿ ਅਗਲੀ ਵਾਰ ਕੋਈ ਈਮੇਲ ਤੁਹਾਡੇ ਯੂਜ਼ ਕਰੇ, ਤੁਹਾਨੂੰ ਮੈਸੇਜ ਆ ਜਾਏ।
ਮਤਲਬ ਮੈਸੇਜ ਆ ਜਾਂਦਾ ਜਦੋਂ ਤੁਸੀਂ ਯੂਜ਼ ਕਰਦੇ ਹੋ। ਅੱਛਾ, ਇੱਕ ਮੈਂ ਜ਼ਰੂਰ ਜਾਣਨਾ ਚਾਹੂੰਗਾ, ਅੱਜ ਕੱਲ੍ਹ ਦਾ ਜਿਵੇਂ ਜਿਸ ਤਰੀਕੇ ਦੇ ਨਾਲ ਸਾਡਾ ਇਹ ਡਿਜੀਟਲ ਯੁੱਗ ਹੈਗਾ ਹੈ, ਲੋਕ ਕਹਿੰਦੇ ਨੇ ਕਿ ਵੀ ਸਭ ਕੁਝ ਸਾਡੇ ਫੋਨ ਦੇ ਉੱਪਰ ਹੈ। ਅੱਜ ਕੱਲ੍ਹ ਤਾਂ ਲਾਈਟਾਂ ਵੀ ਫੋਨ ਦੇ ਉੱਪਰੋਂ ਜਗਾ ਲੈਂਦੇ ਨੇ ਲੋਕ ਘਰ ਦੇ ਵਿੱਚ ਬੈਠੇ ਬੈਠੇ, ਇੱਦਾਂ ਦਾ ਜ਼ਮਾਨਾ ਆ ਗਿਆ ਹੈਗਾ। ਇਸ ਜ਼ਮਾਨੇ ਦੇ ਵਿੱਚ ਸਾਈਬਰ ਠੱਗੀ ਤੋਂ ਮੇਨ ਕਿਹੜੇ ਰਾਸਤੇ ਨੇ? ਕਿਉਂਕਿ ਕੋਈ ਵੀ ਐਪ ਹੈ, ਉਸ ਨੂੰ ਖੋਲ੍ਹਣ ਦੇ ਲਈ ਉਹ ਸਭ ਤੋਂ ਪਹਿਲਾਂ ਸਾਡੇ ਤੋਂ ਕਹਿੰਦਾ ਕਿ ਬਈ ਸਾਨੂੰ ਕੈਮਰਾ ਐਕਸੈਸ ਚਾਹੀਦਾ, ਮਾਈਕ ਐਕਸੈਸ ਚਾਹੀਦਾ ਹੈਗਾ ਹੈ, ਸਾਨੂੰ ਲੋਕੇਸ਼ਨ ਤੁਹਾਡੀ ਇਨੇਬਲ ਚਾਹੀਦੀ ਹੈਗੀ ਤਾਂ ਕਿ ਅਸੀਂ ਕਿਸੇ ਜਗ੍ਹਾ ਦੇ ਉੱਪਰ ਜੇਕਰ ਕੋਈ ਪ੍ਰੋਡਕਟ ਹੈ ਪਹੁੰਚਾਉਣਾ ਹੈ, ਉਹ ਚਾਹੀਦਾ ਹੈ, ਤੁਹਾਡਾ ਇਹ ਚੀਜ਼ ਨੰਬਰ ਚਾਹੀਦਾ, ਇਹਦੇ ਵਿੱਚ ਤੁਹਾਡੀ ਈਮੇਲ ਚਾਹੀਦੀ ਹੈਗੀ। ਇਹ ਸਾਰੀਆਂ ਚੀਜ਼ਾਂ ਤਾਂ ਮੰਗਦਾ ਹੈ, ਉਸ ਤੋਂ ਪਹਿਲਾਂ ਤਾਂ ਐਪਲੀਕੇਸ਼ਨ ਖੁੱਲਦੀ ਨਹੀਂ ਹੈਗੀ। ਫਿਰ ਕਿਵੇਂ ਬਚਾ ਲਈਏ?
ਤੁਸੀਂ ਕੋਸ਼ਿਸ਼ ਕਰੋ, ਉਹਦੇ ਅੰਦਰ ਆਪਸ਼ਨ ਆਉਂਦੀਆਂ ਨੇ, ਪਰਮਿਸ਼ਨ ਆਉਂਦੀਆਂ ਨੇ, all the time, one time, not this time। ਉਹ 'ਚੋਂ ਵਨ ਟਾਈਮ ਕਰਕੇ ਇੰਸਟਾਲ ਕਰ ਲਓ। ਉਸ ਤੋਂ ਬਾਅਦ ਤੁਸੀਂ ਦੇਖ ਲਓਗੇ ਉਹ ਸੌਫਟਵੇਅਰ। ਪਹਿਲਾਂ ਤਾਂ ਇੰਸਟਾਲੇਸ਼ਨ ਤੋਂ ਕਰੋ, ਪਹਿਲਾਂ ਸਮਝ ਲਓ ਉਹਦੇ ਬਾਰੇ, ਰਿਵਿਊਜ਼ ਲੈ ਲਓ। ਅਗਰ ਤੁਹਾਨੂੰ ਲੱਗਦਾ ਕਿ ਰਿਵਿਊਜ਼ ਅੱਛੇ ਨੇ ਤਾਂ ਉਹਨੂੰ ਵਨ ਟਾਈਮ ਕਰਕੇ ਬੰਦ ਕਰ ਦਿਓ, ਉਸ ਤੋਂ ਬਾਅਦ ਯੂਜ਼ ਨਾ ਕਰੋ।
ਅੱਛਾ, ਇਹ ਸਾਰੇ ਬੱਚੇ ਨੇ ਜਿਹੜੇ ਸਿੱਖ ਰਹੇ ਨੇ ਜਾਂ ਫਿਰ?
ਆਲ ਆਰ ਸਟੂਡੈਂਟ, ਲਾਲੀ ਸਟੂਡੈਂਟ ਨੇ ਸਾਰੇ ਇਹ। ਤਕਰੀਬਨ ਜਿੰਨੇ ਬੱਚੇ ਤੁਸੀਂ ਦੇਖ ਪਾ ਰਹੇ ਹੋ, ਆਪਣੀ ਆਪਣੀ ਫੀਲਡ ਦੇ ਮਹਾਰਥੀ ਨੇ ਔਰ ਬੀਟੈਕ ਸਟੂਡੈਂਟ ਨੇ ਸਾਰੇ ਦੇ ਸਾਰੇ। ਇੱਕ ਦੋ ਬੱਚੇ ਨੇ ਜੋ ਕਾਮਰਸ ਫੀਲਡ ਦੇ ਵੀ ਨੇ, ਲੇਕਿਨ ਇਹ ਬੱਚੇ AIML ਤੇ ਕੰਮ ਕਰਦੇ ਨੇ। ਇਹਨਾਂ ਦੀ ਜਿਹੜੀ ਸਪੈਸ਼ਲਾਈਜੇਸ਼ਨ ਹੈ ਉਹ AIML ਹੈ, ਕੁਝ ਡਾਟਾ ਐਨਾਲਿਸਿਸ ਨੇ, ਲੇਕਿਨ ਇਹ ਵੀ ਸਾਈਬਰ ਸਿਕਿਉਰਿਟੀ ਦੇ ਉੱਤੇ ਨਾਲ ਨਾਲ ਕਲਾਸਿਸ ਲਾਉਂਦੇ ਨੇ, ਸਿੱਖਦੇ ਨੇ। ਸਾਡੇ ਆਫਿਸ ਦੇ ਅੰਦਰ ਇਹ ਕਲਾਸਿਸ ਪੜ੍ਹਾਈਆਂ ਜਾਂਦੀਆਂ ਨੇ, ਸਾਈਬਰ ਸਿਕਿਉਰਿਟੀ ਕਿੱਦਾਂ ਤੁਸੀਂ ਅਟੈਕਰਸ ਤੋਂ ਬਚਿਆ ਜਾ ਸਕਦਾ।
ਅੱਛਾ, ਬਾਈ ਹੋਰਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ। ਅੱਛਾ, ਜਿਸ ਤਰੀਕੇ ਦਾ ਸਾਡਾ ਯੁੱਗ ਹੈਗਾ ਹੈ, ਮੇਰੇ ਖਿਆਲ ਨਾਲ ਤੁਸੀਂ ਵੀ ਇੰਸਟਾਗ੍ਰਾਮ, Facebook ਚਲਾਉਂਦੇ ਹੀ ਹੋਵੋਗੇ। ਬਈ ਕਹਿੰਦੇ ਕਿ ਸਾਡੀ ਫੋਟੋ ਜਿਹੜੀ ਹੈਗੀ ਉਹ ਚੇਂਜ ਹੋ ਗਈ, ਸਾਡਾ ਅਕਾਊਂਟ ਜਿਹੜਾ ਹੈ ਉਹ ਕਿਸੇ ਨੇ ਹੈਕ ਕਰ ਲਿਆ। ਇਹ ਕਿਵੇਂ ਪੋਸੀਬਲ ਹੁੰਦਾ ਬਈ?
ਸਰ, ਆਪਾਂ ਕਹਿਣਾ ਚਾਹੁੰਦੇ ਹਾਂ ਕਿ ਮਤਲਬ ਕਿਸੇ ਵੀ ਵੈਬਸਾਈਟ 'ਤੇ ਜਾਂਦੇ ਹਾਂ, ਆਪਣੀ ਇਨਫੋਰਮੇਸ਼ਨ ਅਪਲੋਡ ਕਰਦੇ ਹਾਂ, ਭਾਵੇਂ ਉਹ ਸਾਨੂੰ ਆਪਣੇ ਆਪ 'ਚ ਐਡੀ ਪੇਸ਼ੈਂਸ ਸਾਡੇ 'ਚ ਹੈਗੀ ਨਹੀਂ ਹੈ ਕਿ ਆਪਾਂ ਚੈੱਕ ਕਰੀਏ ਕਿ ਉਹ ਵੈਬਸਾਈਟ ਸਹੀ ਹੈਗੀ ਨਹੀਂ ਹੈਗੀ। ਆਪਾਂ ਬਸ ਡੇਟਾ ਅਪਲੋਡ ਕਰਤਾ ਤੇ ਉਹ ਜਿੱਥੇ ਮਰਜ਼ੀ ਚਲਾ ਗਿਆ। ਕਿਸੇ ਵੀ ਬੰਦੇ ਨੇ ਉਹਨੂੰ ਐਕਸੈਸ ਕਰਕੇ ਅੱਗੇ ਡੇਟਾ ਸਾਡਾ ਕਿੱਡੀਆਂ ਚੀਜ਼ਾਂ ਨਾਲ ਲਿੰਕਡ ਹੈ, ਸਾਰੀ ਸਭ ਕੁਝ ਚੀਜ਼ ਆਪਾਂ ਦੇਖੀਏ ਇੰਟਰਲਿੰਕਡ ਹੈ। ਅਬ ਆਪਾਂ ਇੱਕ ਚੀਜ਼ ਪ੍ਰੋਵਾਈਡ ਕਰਤੀ, ਆਧਾਰ ਕਾਰਡ ਪ੍ਰੋਵਾਈਡ ਕਰਤਾ, ਲੋਕੀ ਹੋਰ ਡੇਟਾ ਵੀ ਕੱਢ ਸਕਦੇ ਨੇ ਉਸ ਚੀਜ਼ ਤੋਂ। ਇੱਦਾਂ ਹੈਕਿੰਗ ਅੱਗੇ ਤੋਂ ਅੱਗੇ, ਬੇਸਿਕਲੀ ਹੈਕਿੰਗ 'ਚ ਹੈਗਾ ਕੀ ਹੈ, ਜਿੰਨਾ ਜ਼ਿਆਦਾ ਤੋਂ ਜ਼ਿਆਦਾ ਡੇਟਾ ਕੱਢ ਸਕੀਏ ਉਹ ਡੇਟਾ ਕੱਢੀਏ ਆਪਾਂ। ਤੇ ਜਿਹੜਾ ਵੀ ਕੋਈ ਹੈਕਰ ਹੈ, ਉਹਨੂੰ ਇੱਕ ਚੀਜ਼ ਵੀ ਮਿਲ ਗਈ, ਫੋਨ ਨੰਬਰ, ਆਧਾਰ ਕਾਰਡ, ਤੁਹਾਡਾ ਕੁਝ ਵੀ ਮਿਲ ਗਿਆ, ਉਹ ਕੋਈ ਵੀ ਇਨਫੋਰਮੇਸ਼ਨ ਤੁਹਾਡੀ ਅੱਗੇ ਐਕਸਟ੍ਰੈਕਟ ਕਰ ਸਕਦਾ ਹੈ। ਉਹ ਇਨਫੋਰਮੇਸ਼ਨ ਐਕਸਟ੍ਰੈਕਟ ਕਰਨ ਤੋਂ ਬਾਅਦ ਉਹ ਜਿੱਥੇ ਮਰਜ਼ੀ ਦੁਰਵਰਤੋਂ ਕਰੇ ਉਹਦੀ। ਇਸ ਚੀਜ਼ ਬਾਰੇ ਸਾਨੂੰ ਜਾਣਕਾਰੀ ਵੀ ਨਹੀਂ ਹੋਏਗੀ ਕਿ ਸਾਡੀ ਡੇਟਾ ਜਿਹੜਾ ਨਿਕਲਿਆ, ਨਿਕਲਿਆ ਕਿੱਧਰੋਂ ਹੈ।
ਅੱਛਾ, ਅਸੀਂ ਫੋਨ ਚਲਾ ਰਹੇ ਹਾਂ, ਜਿਵੇਂ ਚਲਾਉਂਦੇ ਚਲਾਉਂਦੇ ਮੇਰਾ ਫੋਨ ਬੰਦ ਹੋ ਗਿਆ, ਇਹ ਹੈਕਰ ਦਾ ਕੋਈ ਅਟੈਕ ਹੈ ਜਾਂ ਫਿਰ ਫੋਨ ਦੇ ਵਿੱਚ ਕੋਈ ਖਰਾਬੀ ਆ ਗਈ ਹੈ?
सर, ये अटैकर्स का ही एक मतलब एक ज़रिया होता है जिससे वो अटैक करते हैं कि आपके पास कोई ऑप्शन नहीं होती है कि अपना फ़ोन बंद कर सको। सो एक ईजीएस्ट वे कि अपना फ़ोन पहले पावर ऑफ कर दो कि उसके पास कोई तरीका या ऑप्शन ही ना बचे कि वो आपके फ़ोन में कोई आपका डेटा यूज़ कर सके या कोई आपका सर्वर से डेटा ले सके। तो इसलिए बेटर है कि अपना फ़ोन पावर ऑफ कर दो। सबसे ईजीएस्ट वे मैं ये कहूँगी कि अपना पासवर्ड जो है सबसे स्ट्रॉन्ग रखो।
पासवर्ड आपका डेट ऑफ बर्थ हो सकता है, आप अपने मम्मा का नाम रख देते हो या अपना नाम रखते हो और रिपीट करते हो हर वेबसाइट्स पे। It's better to keep your password strong enough, special characters like underscores, साथ में capital letters, small letters use करो, कितना ज़्यादा स्ट्रॉन्ग हो कि किसी को क्रैक करना मुश्किल लगे।
ਅੱਛਾ, ਬੜੀਆਂ ਚੀਜ਼ਾਂ ਨੇ ਜੋ ਅਸੀਂ ਸੋਸ਼ਲ ਮੀਡੀਆ ਦੇ ਉੱਪਰ ਦੇਖਦੇ ਹਾਂ। ਬਈ ਅੱਜ ਕੱਲ੍ਹ ਤਾਂ ਕੋਈ ਚੀਜ਼ ਵੀ ਹੈ, ਜੇਕਰ ਇੱਕ ਚੀਜ਼ ਦੇਖਦੇ ਹਾਂ, ਉਸ ਚੀਜ਼ ਨੂੰ Facebook, Instagram recommend ਕਰਨ ਲੱਗ ਪੈਂਦਾ ਹੈ, ਅਸੀਂ ਉਸ ਚੀਜ਼ ਵੱਲ ਖੁੱਭ ਜਾਂਦੇ ਹੈਗੇ ਹਾਂ ਤੇ ਉਸ ਦੇ ਉੱਪਰ ਅਸੀਂ ਜਦੋਂ ਕੋਈ ਐਡਸ ਚੱਲਦੀਆਂ ਨੇ, ਉਹਦੇ ਵੱਲ ਵੀ ਜਾਂਦੇ ਹਾਂ ਤੇ ਉਸ ਦੇ ਵਿੱਚ ਈਮੇਲ ਦੇ ਦਿੰਦੇ ਨੇ ਆ। ਕੀ ਇਹ ਈਮੇਲ ਸਿਕਿਉਰ ਹੁੰਦੇ ਨੇ? ਕੀ ਇਹ ਚੀਜ਼ਾਂ ਸਿਕਿਉਰ ਹੁੰਦੀਆਂ ਨੇ ਜਾਂ ਫਿਰ ਇਹ ਵੀ ਸਾਈਬਰ ਠੱਗੀ ਦਾ ਜਿਹੜਾ ਹੈਗਾ ਸ਼ਿਕਾਰ ਹੁੰਦੀਆਂ ਨੇ?
काफ़ी पार्शली आंसर होगा, कहीं सिक्योर भी है, बट काफ़ी जगहों पे वो उसे आपका डाटा चोरी कर कर उसे सेल करते हैं, उसे हार्मलेस, बेसिकली आपको हार्मफुल अटैक भी कर सकते हैं आपका डाटा को स्क्रैप करके वहाँ से। बट जैसे हम इंस्टाग्राम पे हमारा एल्गोरिदम है ना, एल्गोरिदम के कारण, algorithm is basically the backup जो आपका सब रील्स वगैरह सेम करता है जो और पोस्ट सेम कर रहा है, उनसे बेसिकली क्या होता है, एड्स आप देखते रहते हैं और आप ईमेल कर देते हैं या गलती से क्लिक कर देते हैं और आपका सारा डाटा वहाँ चल जाता है। तो हमें बेसिकली क्या करना है कि बहुत ही पेशेंस से यूज़ करना है उसको, ऐसे नहीं यूज़ करना कि बस स्क्रॉल कर रहे हैं, जो यूजुअली हम यूथ कर रहा है आजकल, बस 30 सेकेंड्स, 15 सेकेंड्स की रील देखी और स्क्रॉल कर दिया। वो हमें नहीं करना है, हमें उसे अवॉइड करना है और पेशेंसली शांति से अपने होश में रह के उसको संभाल के यूज़ करना है अपने सोशल मीडिया को और फ़ोन को।
ਅੱਛਾ, ਬਸ ਮੇਰੇ ਆਖਰੀ ਦੋ ਕੁ ਸਵਾਲ ਤੁਹਾਡੇ ਤੋਂ ਹੈਗੇ ਨੇ। ਬਈ ਕਹਿੰਦੇ ਨੇ ਕਿ ਸਾਡਾ Facebook ਵੈਸੇ ਤਾਂ ਸਿਕਿਉਰ ਬਹੁਤ ਹੈ, Instagram ਕਾਫੀ ਸਿਕਿਉਰ ਹੈ, ਹਰੇਕ ਚੀਜ਼ਾਂ ਕਾਫੀ ਸਿਕਿਉਰ ਨੇ, ਬਟ ਕਈ ਸਮੱਸਿਆਵਾਂ ਆਉਂਦੀਆਂ ਨੇ। ਕਈ ਲੋਕ ਕਹਿੰਦੇ ਨੇ ਕਿ ਬਈ ਮੇਰਾ Facebook ਤਾਂ ਹੈਕ ਹੋ ਗਿਆ, ਮੇਰੇ Facebook ਦੇ ਉੱਤੇ ਕਈ ਲੋਕ ਹੁਣ ਫੋਟੋਆਂ ਅਪਲੋਡ ਹੁੰਦੀਆਂ ਨੇ ਗਲਤ ਮਲਤ, ਚਾਹੇ ਉਹ ਵੱਡੇ ਤੋਂ ਵੱਡੇ ਸੈਲੀਬ੍ਰਿਟੀ ਹੋਣ, ਛੋਟੇ ਤੋਂ ਛੋਟਾ ਬੰਦਾ ਹੋਵੇ। ਇਹ ਕਿਵੇਂ ਪੋਸੀਬਲ ਹੈ ਕਿ ਬਈ Facebook hack ਹੋ ਗਿਆ, ਜਦੋਂ ਮੈਂ ਪਾਸਵਰਡ ਵੀ ਨਹੀਂ ਦੱਸਿਆ, ਕੁਝ ਵੀ ਨਹੀਂ ਦੱਸਿਆ, ਕਿਸੇ ਨੂੰ ਕੁਝ ਪਤਾ ਹੀ ਨਹੀਂ, ਫਿਰ ਇਹ ਹੈਕ ਕਿਵੇਂ ਹੋ ਗਿਆ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਤੁਸੀਂ Facebook use ਕਰਨਾ ਹੈ, ਉਹਨੂੰ ਇੱਕ ਹੀ ਮਸ਼ੀਨ ਤੇ ਯੂਜ਼ ਕਰੋ। ਜਿਹੜਾ ਤੁਹਾਡੀ ਮਸ਼ੀਨ ਜਾਂ ਮੋਬਾਈਲ ਆ ਜਾਂ ਤੁਹਾਡਾ ਡੈਸਕਟਾਪ ਆ, ਉਹਨੂੰ ਕਿਸੇ ਹੋਰ ਜਗ੍ਹਾ ਤੇ ਯੂਜ਼ ਹੀ ਨਾ ਕਰੋ, ਪਹਿਲੀ ਗੱਲ, ਤਾਂ ਕਿ ਤੁਹਾਨੂੰ ਡਰ ਹੀ ਨਾ ਰਹੇ ਕਿ ਤੁਸੀਂ ਕਿੱਥੇ ਯੂਜ਼ ਕੀਤਾ। ਕਈ ਵਾਰ ਇੱਦਾਂ ਤੁਸੀਂ ਕਹਿੰਦੇ ਮੈਂ ਤਾਂ ਯੂਜ਼ ਵੀ ਨਹੀਂ ਕੀਤਾ, ਲੇਕਿਨ ਫਿਰ ਵੀ ਮੇਰਾ ਐਕਸੈਸ ਹੋ ਗਿਆ। ਉਹਦਾ ਕਾਰਨ ਹੋ ਸਕਦਾ ਹੈ ਕਿ ਜਿਨ੍ਹਾਂ ਨਾਲ ਅਸੀਂ ਫਰੈਂਡ ਲਿਸਟ ਹੈਗੇ ਆ ਸਾਡੀਆਂ ਜਿਹੜੀ, ਅਗਰ ਸਾਡੀ ਸਭ ਤੋਂ ਪਹਿਲਾਂ ਤੁਸੀਂ ਆਪਣੀ ਜਿਹੜੀ ਆ Facebook profile ਉਹਨੂੰ ਪ੍ਰਾਈਵੇਟ ਰੱਖੋ, ਉਹ 'ਚ ਵੀ ਟੂ ਵੇ ਵੈਰੀਫਿਕੇਸ਼ਨ ਕਰਨ ਲਈ, ਅਥੈਂਟੀਕੇਸ਼ਨ ਕਰਨ ਲਈ ਟੂ ਵੇ ਪਾਸਵਰਡ ਲਗਾਓ। ਉਸ ਤੋਂ ਬਾਅਦ ਤੁਸੀਂ ਕੋਸ਼ਿਸ਼ ਕਰੋ ਕਿ ਜਿਹੜੀ ਤੁਹਾਡੀ Facebook ਦੀ ਇਨਫੋਰਮੇਸ਼ਨ ਹੈ, ਯੂਜ਼ਰ ਨੇਮ, ਪਾਸਵਰਡ ਆ, ਉਹਨੂੰ ਕਿਸੇ ਨੂੰ ਨਾ ਦੱਸੋ ਔਰ ਉਹਨੂੰ ਬਦਲਦੇ ਰਹੋ। ਹਰ ਚੌਥੇ 15 15 16 ਦਿਨਾਂ ਬਾਅਦ ਉਹ ਪਾਸਵਰਡ ਨੂੰ, ਕੰਪਲੈਕਸ ਪਾਸਵਰਡ ਨੂੰ ਦੁਬਾਰਾ ਤੋਂ ਰੀਨੇਮ ਕਰ ਦਿਓ, ਤਾਂ ਕਿ ਦੁਬਾਰਾ ਤੋਂ ਰੀਟਾਈਪ ਕਰਕੇ ਤੁਸੀਂ, ਕਿਉਂਕਿ ਉਹ ਸੇਵ ਹੋ ਜਾਂਦੀਆਂ ਚੀਜ਼ਾਂ, ਇਹਨਾਂ ਨੂੰ ਨਹੀਂ ਕਰੋ। ਉਸ ਤੋਂ ਬਾਅਦ ਕੋਸ਼ਿਸ਼ ਤਾਂ ਇਹੀ ਹੈ ਕਿ ਆਪਣੇ ਆਪ ਨੂੰ ਜਿੰਨਾ ਸੰਭਾਲ ਸਕਦੇ ਹੋ।
ਬਸ ਮੇਰਾ ਇੱਕ ਆਖਰੀ ਸਵਾਲ ਹੈਗਾ ਹੈ।
ਇਸ ਚੀਜ਼ ਤੋਂ ਕਿਵੇਂ ਬਚਿਆ ਜਾਵੇ? ਜਿਸ ਤਰੀਕੇ ਦਾ ਅੱਜਕੱਲ ਡਿਜੀਟਲ ਯੁੱਗ ਹੈ, ਇਸ ਡਿਜੀਟਲ ਯੁੱਗ ਦੇ ਵਿੱਚ ਕਈ ਚੀਜ਼ਾਂ ਸੇਫ ਨੇ, ਕਈ ਚੀਜ਼ਾਂ ਨਹੀਂ ਸੇਫ ਨੇ। ਅੱਜ ਕੱਲ੍ਹ ਤਾਂ ਬਈ ਹਰੇਕ ਚੀਜ਼, ਪੈਸੇ ਵੀ ਆਨਲਾਈਨ ਹੀ ਚੱਲ ਜਾਂਦੇ ਨੇ, ਗੂਗਲ ਪੇ, ਫੋਨ ਪੇ, ਕਾਫੀ ਵੱਡੀਆਂ ਕੰਪਨੀਆਂ ਨੇ, ਉਹ ਪੈਸੇ ਵੀ ਆਰਾਮ ਨਾਲ ਚੱਲ ਜਾਂਦੇ ਨੇ, ਇੱਕ ਕਲਿੱਕ ਦੇ ਵਿੱਚ ਪੈਸਾ ਚੱਲ ਜਾਂਦਾ ਹੈ ਤੇ ਠੱਗੀ ਵੀ ਇੱਕ ਕਲਿੱਕ ਦੇ ਵਿੱਚ ਹੋ ਜਾਂਦੀ ਹੈ। ਇਹਨਾਂ ਸਾਰੀਆਂ ਚੀਜ਼ਾਂ ਤੋਂ ਕਿਵੇਂ ਬਚਿਆ ਜਾ ਸਕਦਾ?
ਇਹਨਾਂ ਸਾਰੇ ਚੀਜ਼ਾਂ ਤੋਂ ਬਚਣ ਲਈ ਸਿਰਫ ਅਵੇਅਰਨੈਸ ਹੈ, ਇਸ ਤੋਂ ਇਲਾਵਾ ਕੋਈ ਹੋਰ ਤਰੀਕਾ ਹੈ ਨਹੀਂ, ਕੋਈ ਹੋਰ ਚਾਰਾ ਨਹੀਂ ਸਾਡੇ ਕੋਲ। ਅਵੇਅਰਨੈਸ ਕਿੱਦਾਂ ਆਣੀ ਹੈ? ਜਦੋਂ ਆਪਾਂ ਅੱਜ ਅਸੀਂ ਇੱਕ ਪ੍ਰੋਗਰਾਮ ਕਰ ਰਹੇ ਹਾਂ, ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ, ਤੁਸੀਂ ਸਾਡੀ ਗੱਲਾਂ ਨੂੰ ਸੁਣ ਪਾ ਰਹੇ ਹੋ, ਅਸੀਂ ਵੀ ਸਮਝਾ ਪਾ ਰਹੇ ਹਾਂ। ਤੇ ਇਹ ਗੱਲਾਂ ਜਦੋਂ ਅਸੀਂ ਮਿਲ ਕੇ ਆਪਸ ਵਿੱਚ ਸਮਾਜ ਦੇ ਵਿੱਚ ਦੇਵਾਂਗੇ ਕਿ ਸਾਨੂੰ ਕੰਪਲੈਕਸ ਪਾਸਵਰਡ ਰੱਖਣੇ ਆ, ਸਾਨੂੰ ਆਪਣਾ ਜਿਹੜੇ ਮਾਈਕ੍ਰੋਫੋਨ ਹੈ, ਕੈਮਰਾਜ਼ ਔਨ ਨਹੀਂ ਕਰਨੇ, ਜਿਹੜੀਆਂ ਐਪਲੀਕੇਸ਼ਨ ਅਸੀਂ ਇੰਸਟਾਲ ਕਰਨ ਤੋਂ ਬਾਅਦ ਅਨਇੰਸਟਾਲ ਵੀ ਕਰਦੇ ਹਾਂ, ਉਹ ਇੰਸਟਾਲ ਤੋਂ ਬਾਅਦ ਅਨਇੰਸਟਾਲੇਸ਼ਨ ਤੋਂ ਬਾਅਦ ਨਹੀਂ ਹੁੰਦੀਆਂ ਅਨਇੰਸਟਾਲ, ਉਹ ਵੀ ਚੈੱਕ ਕਰਨਾ ਕਿ ਅਨਇੰਸਟਾਲੇਸ਼ਨ ਪਰਮਾਨੈਂਟ ਕਿੱਦਾਂ ਕੀਤੀ ਜਾਏ। ਇਹ ਛੋਟੀਆਂ ਛੋਟੀਆਂ ਗੱਲਾਂ, ਐਂਟੀਵਾਇਰਸਸ ਅੱਛੇ ਰੱਖਣੇ ਆ, ਫੁੱਲ ਵਰਜਨ ਲੈਣੇ ਆ, ਪੇਡ ਲੈਣੇ ਆ, ਫ੍ਰੀ ਵਾਲੇ ਨਹੀਂ ਯੂਜ਼ ਕਰਨੇ। ਫਿਰ ਜਿੱਦਾਂ ਜੀ ਟਰੂ ਕਾਲਰ ਆ, ਉਹ ਆਪਾਂ ਕੋਸ਼ਿਸ਼ ਕਰਦੇ ਸਾਰੇ ਯੂਜ਼ ਕਰੀਏ ਫ੍ਰੀ ਵਾਲੇ, ਉਹ ਨਹੀਂ ਯੂਜ਼ ਕਰੋ, ਉਹਦੀ ਲਈ ਪ੍ਰੀਮੀਅਮ ਲੈ ਲਓ, ਪੈਸੇ ਹੀ ਆ ਥੋੜੇ ਲੱਗ ਜਾਣਗੇ ਲੇਕਿਨ ਸਿਕਿਉਰਿਟੀ ਤਾਂ ਹੈ ਨਾ। ਸੋ ਇੱਦਾਂ ਦੀਆਂ ਛੋਟੀਆਂ ਛੋਟੀਆਂ, ਫਿਰ ਸਿਕਿਉਰ ਵੈਬਸਾਈਟ ਤੇ ਜਾਓ ਤੁਸੀਂ, ਕਦੀ ਵੀ ਉਹ ਵੈਬਸਾਈਟ ਨੂੰ ਫੋਲੋ ਨਾ ਕਰੋ ਜਿਹੜੀਆਂ ਅਨਸਿਕਿਉਰ ਨੇ। ਹੁਣ ਤਾਂ ਸਰਚ ਇੰਜਨ ਵੀ ਸਾਨੂੰ ਦੱਸਦੇ ਨੇ ਕਿ these are the unsecure websites, ਇਸ ਕਰਕੇ don't open all the websites, plus torrents use ਨਾ ਕਰੋ। ਇਹ ਚੀਜ਼ਾਂ ਛੋਟੀਆਂ ਨੇ, ਇਹਨਾਂ ਨੂੰ ਸਮਝੋ।
ਠੀਕ ਹੈ, ਸ਼ੁਕਰੀਆ ਜੀ ਬਹੁਤ ਬਹੁਤ, ਤੁਸੀਂ ਸਮਾਂ ਦਿੱਤਾ। ਤਾਂ ਬਿਲਕੁਲ ਜਿਸ ਤਰੀਕੇ ਦਾ ਅੱਜ ਕੱਲ੍ਹ ਦਾ ਯੁੱਗ ਹੈਗਾ, ਡਿਜੀਟਲ ਯੁੱਗ ਹੈ, ਪਰ ਇਸ ਡਿਜੀਟਲ ਯੁੱਗ ਦੇ ਵਿੱਚ ਬਚਣ ਦੀ ਲਈ ਵੀ ਜਿਹੜੀ ਹੈ ਉਹ ਸਾਨੂੰ ਸਿੱਖਿਆ ਚਾਹੀਦੀ ਹੈ, ਕਿਉਂਕਿ ਅੱਜ ਕੱਲ੍ਹ ਦਾ ਸਮਾਂ ਲੋਕਾਂ ਕੋਲ ਬੜਾ ਘੱਟ ਹੈ। ਅਸੀਂ ਰੀਲ ਨੂੰ ਇੱਕ ਸੈਕਿੰਡ ਦੇ ਉੱਪਰ ਕਲਿੱਕ ਕਰਕੇ ਉੱਪਰ ਕਰ ਦਿੰਦੇ ਆ, ਪਰ ਉਸ ਰੀਲ ਦੇ ਦੇਖਣ ਦੇ ਨਾਲ ਤੁਸੀਂ ਕੀ ਦੇਖਣਾ ਪਸੰਦ ਕਰਦੇ ਹੋ, ਉਹ ਬੈਕ ਹੈਂਡ ਤੇ ਲੋਕਾਂ ਨੂੰ ਵੀ ਜਿਹੜਾ ਹੈ ਉਹ ਪਤਾ ਲੱਗ ਜਾਂਦਾ ਹੈ। ਤੁਹਾਡਾ ਡਾਟਾ ਕਿੰਨਾ ਸਿਕਿਉਰ ਹੈ, ਉਹ ਤੁਹਾਨੂੰ ਇਸ ਇੰਟਰਵਿਊ ਤੋਂ ਸੁਣ ਕੇ ਜਿਹੜਾ ਹੈ ਉਹ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। ਜੇਕਰ ਤੁਸੀਂ ਕੋਈ ਇਨਫੋਰਮੇਸ਼ਨ ਚਾਹੁੰਦੇ ਹੋ, ਤੁਸੀਂ ਕਮੈਂਟ ਸੈਸ਼ਨ ਦੇ ਵਿੱਚ ਜ਼ਰੂਰ ਜਿਹੜਾ ਹੈਗਾ ਹੈ ਉਹ ਕਮੈਂਟ ਕਰੋ, ਤਾਂ ਕਿ ਅਸੀਂ ਇਹਨਾਂ ਤੱਕ ਤੁਹਾਡੇ ਨੰਬਰ ਨੂੰ ਜਿਹੜਾ ਹੈ ਉਹ ਸ਼ੇਅਰ ਕਰ ਸਕੀਏ, ਤਾਂ ਕਿ ਇਹ ਤੁਹਾਡੀ ਜਿਹੜੀ ਹੈ ਉਹ ਸਹਾਇਤਾ ਕਰ ਸਕਣ। ਹਾਲਾਂਕਿ ਤੁਸੀਂ ਜਿਹੜਾ ਹੈਗਾ ਉਹ ਮੈਸੇਜ ਵੀ ਸਾਡੇ ਚੈਨਲ ਨੂੰ ਕਰ ਸਕਦੇ ਹੋ, ਜਿਸ ਤੋਂ ਬਾਅਦ ਇਹਨਾਂ ਤੱਕ ਅਸੀਂ ਜਿਹੜਾ ਹੈ ਉਹ ਮੈਸੇਜ ਪਹੁੰਚਾ ਸਕਦੇ ਹਾਂ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜ ਗੁਪਤਾ, babushahi times, Jalandhar.